ਇਹ ਜਸਟ ਉਹਨਾਂ ਦਾ ਰਿਪਲਾਈ ਹੈ ਕਿ ਜਿਹੜੇ ਕਹਿੰਦੇ ਸੀ ਮੈਨੂੰ ਕੰਮ ਨਹੀਂ ਮਿਲਣਾ ਹੈਗਾ ਇਹ ਜਸਟ ਉਹਨਾਂ ਦਾ ਰਿਪਲਾਈ ਹੈ ਜਿਹੜੇ ਆਰਗੇਨਾਈਜ਼ਰ ਕਹਿ ਰਹੇ ਸੀ ਤੇ ਇਸ ਚੀਜ਼ ਦਾ ਜਿਹੜਾ ਮੁੱਦਾ ਵਾ ਉਸ ਜਿਹੜਾ ਮੇਰਾ ਪਰਚਾ ਆਲਰੇਡੀ ਦਰਜ ਹੋ ਗਿਆ ਉਹਦੇ ਨਾਲ ਕੋਈ ਮੈਟਰ ਨਹੀਂ ਆ ਇਹ ਸਿਰਫ ਉਹਨਾਂ ਦਾ ਰਿਪਲਾਈ ਲਈ ਅਸੀਂ ਇਕੱਠੇ ਹੋਏ ਹਾਂ ਦੇ ਕਿੰਨੇ ਇਕੱਠ ਕੀਤਾ ਮੈਮ ਅਸੀਂ ਤੁਹਾਡੇ ਸਾਰੇ ਸਪੋਰਟ ਜਿਹੜੇ ਸਪੋਰਟਰ ਨੇ ਮੇਰੇ ਕੋਣ ਕੋਣ ਅੱਜ ਕੱਟ ਦੇ ਵਿੱਚ ਉਹ ਜਿਹੜੇ ਜਿਹੜੇ ਪੋਰਟਰ ਕਾਲਾ ਪਰਦਾ ਨੇ ਸਾਰੇ ਉਹ ਜਿਹੜੇ ਆਏ ਨੇ ਐਸੋਸੀਏਸ਼ਨ ਤੁਹਾਨੂੰ ਆਪੇ ਆਪ ਦੀ ਇੰਟਰੋਡਿਊਸ ਇੰਟਰੋਡਿਊਸ ਕਰਵਾਣਗੇ ਤੁਹਾਨੂੰ ਠੀਕ ਹੈ ਨਾ ਕੌਣ ਕੌਣ ਨੇ ਠੀਕ ਹੈ ਹੁਣ ਆ ਕਈ ਪਬਲਿਕ ਵੀ ਆਈ ਹੋਈ ਹੈ ਮੇਰੀ ਹੁਣ ਜਿਨ੍ਹਾਂ ਨੂੰ ਮੈਂ ਜਾਣਦੀ ਨਹੀਂ ਹੁਣ ਰਿਪੋਰਟਰ ਕਈ ਤੁਸੀਂ ਮੇਰੇ ਘਰੇ ਆਏ ਸੀ ਮੈਂ ਨਹੀਂ ਜਾਣਦੀ ਕਈਆਂ ਨੂੰ ਹਨਾ ਸਾਰੇ ਦੇ ਨਾਮ ਨਹੀਂ ਲੈ ਸਕਦੀ ਤੁਸੀਂ ਉਹਨਾਂ ਤੋਂ ਆਪਦਾ ਆਪਦਾ ਪੁੱਛ ਲਿਓ ਜੋ ਕੈਮਰਾ ਵਾਲੇ ਤੁਹਾਡੇ ਪੱਗਿਆ ਦਰਜ ਹੋਈ ਹੈ ਗ੍ਰਫਤਾਰੀ ਵੀ ਹੋਈ ਹੈ ਅਸਲ ਕਿਵੇਂ ਦੇਖਦੇ ਹੋ ਔਰ ਸਾਨੂੰ ਮੈਂ ਇਸ ਤਰੀਕੇ ਨਾਲ ਦੇਖੂਗੀ ਕਿ ਦੇਖੋ ਜਿਹੜੀ ਕਮਿਸ਼ਨਰ ਸਾਹਿਬ ਦੇ ਨਾਲ ਉੱਥੇ ਗੱਲ ਹੋਈ ਹੈ ਮਹਿਲਾ ਕਮਿਸ਼ਨਰ ਦੇ ਨਾਲ ਗੱਲ ਹੋਈ ਹੈ ਮੇਰੀ ਤੇ ਉਹ ਮੈਮ ਕਹਿੰਦੇ ਨੇ ਕਿ ਅਸੀਂ ਇਹਨਾਂ ਨੂੰ ਤੇ ਪੂਰਾ ਇਹਨਾਂ ਨੂੰ ਕੱਸਿਆ ਹੋਇਆ ਆ ਲੇਕਿਨ ਮੈਨੂੰ ਲੱਗਦਾ ਕਿ ਇਹਨਾਂ ਨੇ ਬੰਦੇ ਜਿਹੜੇ ਗਲਤ ਖੜੇ ਹੋਏ ਕਿੰਨੇ ਕੁ ਬੰਦੇ ਗਲਤ ਖੜੇ ਹੋਏ ਇਹਨਾਂ ਨੇ ਜਿਹੜੇ ਜਿਹੜੇ ਬੰਦੇ ਬੇਕਸੂਰ ਆ ਉਹ ਉਹਨਾਂ ਨੂੰ ਉਹਦਾ ਬਾਰੇ ਮੈਂ ਨਾਲ ਦੀ ਨਾਲ ਉਹਨਾਂ ਨੂੰ ਉਹ ਮੇਰੀ ਪਰਸਨਲ ਜਿਹੜੀ ਉਹਨਾਂ ਦੇ ਨਾਲ ਕਨਵਰਸੇਸ਼ਨ ਹੋ ਰਹੀ ਆ ਪੁਲਿਸ ਦੇ ਨਾਲ ਠੀਕ ਆ ਤੇ ਉਹ ਦਿੱਤੀ ਹੋਈ ਆ ਤੇ ਬਾਕੀ ਜਿਹੜਾ ਮੈਂ ਲਾਸਟ ਦਿਨ ਉਹ ਇਹ ਕਿਹਾ ਮੈਂ ਕਿ ਸਿੱਧੇ ਤਰੀਕੇ ਨਾਲ ਕੈਮਰੇ ਤੇ ਆ ਕੇ ਜਿੰਨੇ ਮੇਰੇ ਕਲਾਸ ਮਾਰਿਆ ਵਾ ਉਹ ਮਾਫੀ ਮੰਗ ਲਵੇ ਠੀਕ ਆ ਮੈਨੂੰ ਮਾਫ ਕਰ ਦਾਂਗੀ ਠੀਕ ਆ ਤੇ ਜੇ ਉਹ ਆਕਰ ਦਿਖਾਊਗਾ ਤਾਂ ਫਿਰ ਕੰਪਲੇਟ ਤੁਸੀਂ ਵਾਪਸ ਲੈਣੇ ਤਿਆਰ ਜੇ ਮਾਫੀ ਮੰਗ ਗਏ ਇਹ ਮਾਫੀ ਜਿੱਦਾਂ ਮੈਂ ਸਾਰੇ ਦੇ ਸਾਹਮਣੇ ਆ ਰਹੀ ਆ ਨਾ ਬਾਰ-ਬਾਰ ਤੁਸੀਂ ਇੱਕ ਵਾਰੀ ਪੁਲਿਸ ਨੂੰ ਕਹਿੰਦੇ ਪੁੱਛਦੇ ਕਿ ਉਹ ਕਿਉਂ ਨਹੀਂ ਆ ਰਹੇ ਸਾਹਮਣੇ ਉਹਨਾਂ ਦੇ ਉਹ ਉਹਨਾਂ ਨੂੰ ਲੈ ਕੇ ਆਓ ਸਾਹਮਣੇ ਤੁਸੀਂ ਇੱਕ ਵਾਰੀ ਪੁਲਿਸ ਨੂੰ ਵੀ ਤਾਂ ਕੁਐਸਚਨ ਕਰੋ ਨਾ ਪੁਲਿਸ ਖੋਦੀ ਆਪਦੀ ਇੰਟਰੋਡਿਊਸ ਕਰੀ ਜਾਂਦੀ ਆਪ ਐ ਜਸਟ ਉਹਨਾਂ ਦਾ ਰਿਪ ਕਿ ਜਿਹੜੇ ਕਹਿੰਦੇ ਸੀ ਮੈਨੂੰ ਕੰਮ ਨਹੀਂ ਮਿਲਣਾ ਹੈਗਾ ਇਹ ਜਸਟ ਉਹਨਾਂ ਦਾ ਰਿਪਲਾਈ ਹੈ ਜਿਹੜੇ ਆਰਗੇਨਾਈਜ਼ਰ ਕਹ ਰਹੇ ਸੀ ਤੇ ਇਸ ਚੀਜ਼ ਦਾ ਜਿਹੜਾ ਮੁੱਦਾ ਵਾ ਉਸ ਜਿਹੜਾ ਮੇਰਾ ਪਰਚਾ ਆਲਰੇਡੀ ਦਰਜ ਹੋ ਗਿਆ ਉਹਦੇ ਨਾਲ ਕੋਈ ਮੈਟਰ ਨਹੀਂ ਆ ਇਹ ਸਿਰਫ ਉਹਨਾਂ ਦਾ ਰਿਪਲਾਈ ਲਈ ਅਸੀਂ ਇਕੱਠੇ ਹੋਏ ਹਾਂ ਇਹ ਕਿੰਨਾਂ ਨੇ ਇਕੱਠ ਕੀਤਾ ਮੈਂ ਅਸੀਂ ਕਿਹੜੇ ਸਾਰੇ ਸਪੋਰਟਸ ਜਿਹੜੇ ਸਪੋਰਟਰ ਨੇ ਮੇਰੇ ਕੋਣ ਕੋਣ ਅੱਜ ਕੱਟ ਦੇ ਵਿੱਚ ਉਹ ਕਿਹੜੇ ਕਿਹੜੇ ਰਿਪੋਰਟਰ ਕਾਲਾ ਪਰਦਾ ਨੇ ਸਾਰੇ ਉਹ ਜਿਹੜੇ ਆਏ ਨੇ ਐਸੋਸੀਏਸ਼ਨ ਤੁਹਾਨੂੰ ਆਪੇ ਆਪ ਦੀ ਇੰਟਰੋਡਿਊਸ ਇੰਟਰੋਡਿਊਸ ਕਰਵਾਣਗੇ ਤੁਹਾਨੂੰ ਠੀਕ ਹੈ ਨਾ ਕੋਣ ਕੋਣ ਨੇ ਠੀਕ ਹੈ ਹੁਣ ਕਈ ਪਬਲਿਕ ਵੀ ਆਈ ਹੋਈ ਹੈ ਮੇਰੀ ਹੁਣ ਜਿਨ੍ਹਾਂ ਨੂੰ ਮੈਂ ਜਾਣਦੀ ਨਹੀਂ ਹੁਣ ਰਿਪੋਰਟਰ ਕਈ ਤੁਸੀਂ ਮੇਰੇ ਘਰੇ ਆਏ ਸੀ ਮੈਂ ਨਹੀਂ ਜਾਣਦੀ ਕਈਆਂ ਨੂੰ ਹਨਾ ਸਾਰੇ ਦੇ ਨਾਮ ਨਹੀਂ ਲੈ ਸਕਦੀ ਤੁਸੀਂ ਉਹਨਾਂ ਤੋਂ ਆਪਦਾ ਆਪਦਾ ਪੁੱਛ ਲਿਓ ਜੋ ਉਹ ਕਹਿ ਰਹੇ ਨੇ ਪਈਆ ਦਰਜ ਹੋਈ ਹੈ ਗ੍ਰਸਟਾਰਫੀ ਵੀ ਹੋਈ ਹੈ ਉਸ ਨੂੰ ਕਿਵੇਂ ਦੇਖਦੇ ਹੋ ਔਰ ਸਾਨੂੰ ਮੈਂ ਇਸ ਤਰੀਕੇ ਨਾਲ ਦੇਖੂਗੀ ਕਿ ਦੇਖੋ ਜਿਹੜੀ ਕਮਿਸ਼ਨਰ ਸਾਹਿਬ ਦੇ ਨਾਲ ਉੱਥੇ ਗੱਲ ਹੋਈ ਹੈ ਮਹਿਲਾ ਕਮਿਸ਼ਨਰ ਦੇ ਨਾਲ ਗੱਲ ਹੋਈ ਹੈ ਮੇਰੀ ਤੇ ਉਹ ਮੈਮ ਕਹਿੰਦੇ ਨੇ ਕਿ ਅਸੀਂ ਇਹਨਾਂ ਨੂੰ ਤੇ ਪੂਰਾ ਇਹਨਾਂ ਨੂੰ ਕੱਸਿਆ ਹੋਇਆ ਆ ਲੇਕਿਨ ਮੈਨੂੰ ਲੱਗਦਾ ਕਿ ਇਹਨਾਂ ਨੇ ਬੰਦੇ ਜਿਹੜੇ ਗਲਤ ਖੜੇ ਹੋਏ ਕਿੰਨੇ ਕੁ ਬੰਦੇ ਗਲਤ ਖੜੇ ਹੋਏ ਇਹਨਾਂ ਨੇ ਜਿਹੜੇ ਜਿਹੜੇ ਬੰਦੇ ਬੇਕਸੂਰ ਆ ਉਹਨਾਂ ਨੂੰ ਉਹਨਾਂ ਬਾਰੇ ਮੈਂ ਨਾਲ ਦੀ ਨਾਲ ਉਹਨਾਂ ਨੂੰ ਉਹ ਮੇਰੀ ਪਰਸਨਲ ਜਿਹੜੀ ਉਹਨਾਂ ਦੇ ਨਾਲ ਕਨਵਰਸੇਸ਼ਨ ਹੋ ਰਹੀ ਆ ਪੁਲਿਸ ਦੇ ਨਾਲ ਠੀਕ ਆ ਤੇ ਉਹ ਦਿੱਤੀ ਹੋਈ ਆ ਤੇ ਬਾਕੀ ਜਿਹੜਾ ਮੈਂ ਲਾਸਟ ਦਿਨ ਉਹ ਇਹ ਕਿਹਾ ਮੈਂ ਕਿ ਸਿੱਧੇ ਤਰੀਕੇ ਨਾਲ ਕੈਮਰੇ ਤੇ ਆ ਕੇ ਜਿੰਨੇ ਮੇਰੇ ਕਲਾਸ ਮਾਰਿਆ ਵਾ ਉਹ ਮਾਫੀ ਮੰਗ ਲਵੇ ਠੀਕ ਆ ਮੈਂ ਉਹਨੂੰ ਮਾਫ ਕਰ ਦਾਂਗੀ ਠੀਕ ਆ ਤੇ ਜੇ ਉਹ ਆਕਰ ਦਿਖਾਊਗਾ ਤਾਂ ਫਿਰ ਕਪੜੇ ਤੁਸੀਂ ਬਾਪੂ ਕਰਾਓ ਜਿਨ੍ਹਾਂ ਨੇ ਕਲਾਸ ਲਏ ਨੇ ਤਿਆਰ ਆ ਜੇ ਮਾਫੀ ਮੰਗਣ ਦੇ ਇਹ ਮਾਫੀ ਜਿੱਦਾਂ ਮੈਂ ਸਾਰੇ ਦੇ ਸਾਹਮਣੇ ਆ ਰਹੀ ਆ ਨਾ ਬਾਰ-ਬਾਰ ਤੁਸੀਂ ਇੱਕ ਵਾਰੀ ਪੁਲਿਸ ਨੂੰ ਕਿਹਨੇ ਉਹਨਾਂ ਦੇ ਉਹ ਉਹਨਾਂ ਨੂੰ ਲੈ ਕੇ ਆਓ ਸਾਹਮਣੇ ਉਸ ਇੱਕ ਵਾਰੀ ਪੁਲਿਸ ਨੂੰ ਵੀ ਤਾਂ ਕੁਐਸਚਨ ਕਰੋ ਨਾ ਪੁਲਿਸ ਖੋਦੀ ਆ ਆ ਦੀ ਇੰਟਰਵਿਊ